ਸੀ, ਅੱਜ ਦੀ ਡੇਟ 'ਚ ਜਿਹੜਾ visa ਦਾ ਜਿਹੜਾ ਥੋੜਾ ਜਿਹਾ ਸਲੋ ਹੋਇਆ ਸੀ, ਉਹ ਨਿਊ ਇਅਰਸ ਦੀਆਂ ਛੁੱਟੀਆਂ ਕਰਕੇ ਥੋੜਾ ਸਲੋ ਜ਼ਰੂਰ ਹੋਇਆ ਔਰ ਥੋੜਾ ਜਿਹਾ ਸਲੋ ਦੇਖਣ ਨੂੰ ਮਿਲ ਰਿਹਾ ਜਿਹੜੇ dependent ਵੀਜ਼ਾਸ ਹੈਗੇ ਆ, ਜਿਹਨੂੰ ਅਸੀਂ ਕਹਿੰਦੇ ਆ spouse open work permit visas, ਉਹਦੇ 'ਚ ਵੀ ਅਸੀਂ ਕਹੀਏ ਤਾਂ ਥੋੜਾ ਜਿਹਾ ਸਲੋ ਟਰਨ ਆਇਆ। ਉਹ ਇਸ ਲਈ ਹੁੰਦਾ ਕਿ ਦਸੰਬਰ 'ਚ ਕਾਫੀ visa ਆਫੀਸਰ ਆਪਣੇ ਘਰ ਛੁੱਟੀਆਂ ਤੇ ਚਲੇ ਜਾਂਦੇ ਆ ਔਰ ਫਿਰ ਜਦੋਂ ਵਾਪਸ ਆਉਂਦੇ ਆ ਤਾਂ ਬੈਕਲੌਗ ਥੋੜਾ ਜਿਹਾ ਵੱਧ ਜਾਂਦਾ। ਜਿੰਨੇ ਕੁ ਵੀ ਵੀਜ਼ੇ ਪਏ ਆ ਸਾਡੇ ਕੋਲ, 100 ਤੋਂ ਵੀ ਵੱਧ visa ਹੱਲੇ ਜਨਵਰੀ 'ਚ ਸਟੈਂਪ ਹੋ ਕੇ ਆ ਚੁੱਕੇ ਨੇ।
ਮਤਲਬ ਉਹ ਦੋ ਤਰ੍ਹਾਂ ਦੀ ਲਿਸਟ ਜਾਰੀ ਹੋਊਗੀ colleges, ਯੂਨੀਵਰਸਿਟੀ ਦੀ, ਇੱਕ ਟਰਸਟਡ ਜਿਨ੍ਹਾਂ ਤੇ ਅਸੀਂ ਭਰੋਸਾ ਕਰ ਸਕਦੇ ਹਾਂ ਤੇ ਦੂਸਰਾ ਜਿਨ੍ਹਾਂ ਤੇ ਤੁਹਾਡਾ ਆਪਣਾ ਰਿਸਕ ਹੈ, ਹਨਾ?
ਬਹੁਤ ਵੱਡਾ ਚੇਂਜ ਜਿਹੜਾ ਕੈਨੇਡਾ 'ਚ ਆਇਆ, ਉਸ ਨੂੰ ਲੈ ਕੇ ਸਾਰੇ ਸਟੂਡੈਂਟਸ ਹਲੇ ਕਸ਼ਮਕਸ਼ 'ਚ ਹੈ। ਸਾਰੇ ਸੋਚ ਰਹੇ ਕਿ $20,635 ਜਿਹੜੇ ਹੋ ਗਏ ਆ GIC ਦੇ। ਤੁਹਾਡੇ ਸਾਹਮਣੇ ਹੀ ਆ, ਸਾਰੇ visa ਪਏ ਹੋਏ ਆ। ਤੁਸੀਂ ਕੀ ਕਹਿੰਦੇ ਦੇਖ ਸਕਦੇ ਹੋ ਕਿ ਅੱਜ ਦੇ ਜਿਹੜੇ ਕੀ ਕਹਿੰਦੇ ਆ ਵੀਜ਼ਾਸ ਇਸ ਵੀਕ ਦੇ ਹੀ ਹੈਗੇ ਆ ਇਹ ਸਾਰੇ।
ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਜਸਮੀਤ ਸਿੰਘ ਭਾਟੀਆ ਜੀ ਸਾਡੇ ਨਾਲ ਮੌਜੂਦ ਨੇ, ਲੈਂਡਮਾਰਕ immigration ਦੇ ਚੀਫ। 90413 90412, ਇੱਕੋ ਨੰਬਰ ਜਿਹਦੇ ਨਾਲ ਤੁਹਾਡੇ ਵੀਜ਼ੇ ਦੀ ਸੰਭਾਵਨਾ ਬਣਦੀ ਹੈ ਲੈਂਡਮਾਰਕ ਦੇ ਜ਼ਰੀਏ। ਔਰ ਮੇਰੇ ਸਾਹਮਣੇ ਇਸ ਵਕਤ ਵੀਜ਼ਿਆਂ ਦਾ ਇੱਕ ਢੇਰ ਪਿਆ ਹੈ। 100 ਦੇ ਕਰੀਬ ਜਿਹੜੇ ਵੀਜ਼ੇ ਨੇ ਉਹ ਜਨਵਰੀ ਦੇ ਆ ਚੁੱਕੇ ਨੇ ਔਰ ਮਈ ਔਰ ਸਤੰਬਰ ਇਨਟੇਕ ਦੇ ਵੀਜ਼ੇ ਵੀ ਬੜੀ ਤੇਜ਼ੀ ਦੇ ਨਾਲ ਆ ਚੁੱਕੇ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, ਮਈ ਤੇ ਸਤੰਬਰ ਦੀ ਤੇਜ਼ੀ ਵੀਜ਼ਿਆਂ ਦੀ ਕਿੱਦਾਂ ਦੀ ਹੈ?
ਸੀ, ਅੱਜ ਦੀ ਡੇਟ 'ਚ ਜਿਹੜਾ visa ਦਾ ਜਿਹੜਾ ਥੋੜਾ ਜਿਹਾ ਸਲੋ ਹੋਇਆ ਸੀ, ਉਹ ਨਿਊ ਇਅਰਸ ਦੀਆਂ ਛੁੱਟੀਆਂ ਕਰਕੇ ਥੋੜਾ ਸਲੋ ਜ਼ਰੂਰ ਹੋਇਆ ਔਰ ਥੋੜਾ ਜਿਹਾ ਸਲੋ ਦੇਖਣ ਨੂੰ ਮਿਲ ਰਿਹਾ ਜਿਹੜੇ dependent ਵੀਜ਼ਾਸ ਹੈਗੇ ਆ, ਜਿਹਨੂੰ ਅਸੀਂ ਕਹਿੰਦੇ ਆ spouse open work permit visas, ਉਹਦੇ 'ਚ ਵੀ ਅਸੀਂ ਕਹੀਏ ਤਾਂ ਥੋੜਾ ਜਿਹਾ ਸਲੋ ਟਰਨ ਆਇਆ। ਉਹ ਇਸ ਲਈ ਹੁੰਦਾ ਕਿ ਦਸੰਬਰ 'ਚ ਕਾਫੀ visa ਆਫੀਸਰ ਆਪਣੇ ਘਰ ਛੁੱਟੀਆਂ ਤੇ ਚਲੇ ਜਾਂਦੇ ਆ ਔਰ ਫਿਰ ਜਦੋਂ ਵਾਪਸ ਆਉਂਦੇ ਆ ਤਾਂ ਬੈਕਲੌਗ ਥੋੜਾ ਜਿਹਾ ਵੱਧ ਜਾਂਦਾ। ਸੋ ਸਾਰਿਆਂ ਨੂੰ ਹੀ ਮੈਂ ਇਹੀ ਕਹਾਂਗਾ ਕਿ ਰਾਈਟ now ਜਿੰਨੇ ਕੁ ਵੀ ਆ ਵੀਜ਼ੇ ਪਏ ਆ ਸਾਡੇ ਕੋਲ, 100 ਤੋਂ ਵੀ ਵੱਧ visa ਹੱਲੇ ਜਨਵਰੀ 'ਚ ਸਟੈਂਪ ਹੋ ਕੇ ਆ ਚੁੱਕੇ ਨੇ ਔਰ ਕੀ ਕਹਿੰਦੇ ਅਸੀਂ ਸਟੂਡੈਂਟਸ ਨੂੰ ਪਾਸ ਔਨ ਕਰ ਰਹੇ ਨਾ। ਔਰ ਸਟੂਡੈਂਟਸ ਫਿਊਚਰ ਵਿੱਚ ਵੀ ਮੈਨੂੰ ਲੱਗਦਾ ਹੈ ਕਿ ਇਹ ਟ੍ਰੈਂਡ ਕਾਇਮ ਰਹੇਗਾ, because ਹੱਲੇ ਜਸਟਿਨ ਟਰੂਡੋ ਪਾਵਰ 'ਚ ਹੈਗੇ ਆ ਕੈਨੇਡਾ 'ਚ ਔਰ ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਮੇਜਰ ਚੇਂਜ ਹੋਰ ਆਉਣ ਵਾਲਾ ਕੈਨੇਡਾ 'ਚ ਔਰ ਹੱਲੇ ਨੀਅਰ ਫਿਊਚਰ ਅਗਲੇ 5-6 ਮਹੀਨੇ 'ਚ। ਜੇ ਕੋਈ ਚੇਂਜ ਆਂਦਾ ਵੀ ਹੈ ਤਾਂ ਉਹ ਟਰਸਟਡ, ਨਾਨ ਟਰਸਟਡ ਪਾਰਟਨਰਸ ਨੂੰ ਲੈ ਕੇ ਆ ਸਕਦਾ ਹੈ, ਜਿਹਦੇ ਵਿੱਚ ਕੈਨੇਡਾ ਇਹ ਅਨਾਉਂਸ ਕਰਨਾ ਚਾਹੁੰਦਾ ਹੈ ਕਿ ਕਿਹੜੇ colleges ਔਰ universities ਟਰਸਟਡ ਹੈ ਐਂਡ ਕਿਹੜੇ colleges and university non trusted ਹੈ।
ਮਤਲਬ ਉਹ ਦੋ ਤਰ੍ਹਾਂ ਦੀ ਲਿਸਟ ਜਾਰੀ ਹੋਊਗੀ colleges ਯੂਨੀਵਰਸਿਟੀ ਦੀ, ਇੱਕ ਟਰਸਟਡ ਜਿਨ੍ਹਾਂ ਤੇ ਅਸੀਂ ਭਰੋਸਾ ਕਰ ਸਕਦੇ ਹਾਂ ਤੇ ਦੂਸਰਾ ਜਿਨ੍ਹਾਂ ਤੇ ਤੁਹਾਡਾ ਆਪਣਾ ਰਿਸਕ ਹੈ, ਹਨਾ?
ਬਿਲਕੁਲ। ਸੋ ਸਟੂਡੈਂਟਸ, ਇਸ ਚੀਜ਼ ਨੂੰ ਲੈ ਕੇ ਜ਼ਰੂਰ ਚੇਂਜ ਹੋਣ ਵਾਲਾ ਹੈ, ਬਟ ਮੈਨੂੰ ਨਹੀਂ ਲੱਗਦਾ ਕਿ ਬਹੁਤ ਜਲਦ ਇਹ ਕੋਈ ਚੇਂਜ ਆ ਸਕਦਾ ਹੈ, because ਹੁਣੇ ਹੀ ਬਹੁਤ ਵੱਡਾ ਚੇਂਜ ਜਿਹੜਾ ਕੈਨੇਡਾ 'ਚ ਆਇਆ, ਉਸ ਨੂੰ ਲੈ ਕੇ ਆ ਸਾਰੇ ਸਟੂਡੈਂਟਸ ਹਲੇ ਕਸ਼ਮਕਸ਼ 'ਚ ਹੈ। ਸਾਰੇ ਸੋਚ ਰਹੇ ਕਿ $20,635 ਜਿਹੜੇ ਹੋ ਗਏ ਆ GIC ਦੇ, ਪਰ ਦੂਜੇ ਪਾਸੇ ਇਹ ਵੀ ਸੋਚਣਾ ਚਾਹੀਦਾ ਕਿ ਜਦੋਂ ਅਸੀਂ ਆਸਟ੍ਰੇਲੀਆ ਅਪਲਾਈ ਕਰਨਾ ਚਾਹੁੰਦੇ ਹਾਂ ਤਾਂ ਉੱਥੇ $25,000 ਦੀ ਰਿਕੁਆਇਰਮੈਂਟ ਹੈ, ਜਰਮਨੀ ਅਪਲਾਈ ਕਰਦੇ ਹਾਂ ਤਾਂ 11,000 ਯੂਰੋ ਦੀ ਰਿਕੁਆਇਰਮੈਂਟ ਹੈ, USA apply ਕਰਦੇ ਹਾਂ ਤਾਂ 30 ਲੱਖ ਦੇ ਫੰਡਸ ਦੀ ਰਿਕੁਆਇਰਮੈਂਟ ਹੈ, ਸੋ ਨਿਊਜ਼ੀਲੈਂਡ ਅਪਲਾਈ ਕਰਦੇ ਹਾਂ ਤਾਂ 45 ਲੱਖ ਰੁਪਈਆ ਫੰਡ ਸ਼ੋ ਕਰਨਾ ਪੈ ਰਿਹਾ, ਵੇਅਰਐਜ਼ ਕੈਨੇਡਾ 'ਚ ਅਸੀਂ ਅੱਜ ਦੀ ਡੇਟ 'ਚ ਵੀ 24-25 ਲੱਖ ਰੁਪਏ 'ਚ ਜਾ ਸਕਦੇ ਹਾਂ ਔਰ ਉੱਥੇ ਜਾ ਕੇ 12 ਲੱਖ ਰੁਪਈਆ, 12-13 ਲੱਖ ਰੁਪਈਆ ਕਢਾ ਸਕਦੇ ਹਾਂ, ਜਿਹੜਾ ਰਿਫੰਡੇਬਲ ਹੈ।
ਇਹਦਾ ਮਤਲਬ ਹੈ ਕਿ ਜਿਹੜਾ ਐਕਸਪੈਂਸ ਹੈ, ਐਕਚੁਅਲ ਐਕਸਪੈਂਸ, 12-13 ਲੱਖ ਹੈ।
ਉਹ 12-13 ਲੱਖ ਹੀ ਹੈ। ਹਾਂਜੀ, ਉਹ ਐਕਚੁਅਲ ਐਕਸਪੈਂਸ 12-13 ਲੱਖ ਹੀ ਹੈਗਾ ਔਰ ਕੈਨੇਡਾ ਹੀ ਹੱਲੇ ਇਸ ਤਰ੍ਹਾਂ ਦਾ ਕੰਟਰੀ ਹੈਗਾ ਜਿਹਦੇ ਚ ਸਪਾਊਸ ਵੀ ਕੋਈ ਰੋਕ ਟੋਕ ਨਹੀਂ ਹੈਗੀ, ਗ੍ਰੈਜੂਏਟ ਹੈ ਨਹੀਂ ਹੈ ਤਾਂ ਵੀ ਜਾ ਸਕਦਾ ਹੈ, ਪੁਰਾਣੀ ਨਵੀਂ ਦਾ ਵੀ ਇੰਨਾ ਕੋਈ ਇਸ਼ੂ ਨਹੀਂ ਹੈਗਾ, ਜੈਨੂਇਨ ਮੈਰਿਜ ਹੋਣੀ ਜ਼ਰੂਰੀ ਹੈ, ਪ੍ਰੂਫਸ ਹੈਗੇ ਹੈ ਤਾਂ ਡਿਪੈਂਡੈਂਟ ਬੱਚੇ ਸਾਰੇ ਨਾਲ ਜਾ ਸਕਦੇ ਆ। ਸੋ ਮੈਨੂੰ ਲੱਗਦਾ ਹੈ ਕਿ ਹੱਲੇ ਵੀ ਕੈਨੇਡਾ ਸਾਰਿਆਂ ਵਿੱਚੋਂ ਇੱਕ ਅੱਛੀ ਆਪਸ਼ਨ ਨਜ਼ਰ ਆ ਰਹੀ ਹੈ ਔਰ ਬੱਚਿਆਂ ਨੂੰ ਕੰਮ ਵੀ ਮਿਲ ਰਿਹਾ, ਇਦਾਂ ਦੀ ਗੱਲ ਨਹੀਂ ਹੈਗੀ ਕਿ ਬੱਚਿਆਂ ਨੂੰ ਕੰਮ ਨਹੀਂ ਮਿਲ ਰਿਹਾ। ਸੋ ਉਹ ਤਾਂ ਹਮੇਸ਼ਾ ਹੀ ਰਹੇਗਾ ਕਿ 10-20% ਬੱਚਿਆਂ ਨੂੰ ਥੋੜਾ ਸਟਰਗਲ ਕਰਨਾ ਹੀ ਪਏਗਾ, 100% ਕਿਤੇ ਵੀ ਜਾ ਕੇ ਨਹੀਂ ਸੈਟਲ ਹੋ ਸਕਦੇ। ਸੋ ਸਟੂਡੈਂਟਸ, ਮੇਰੀ ਇਹੀ ਐਡਵਾਈਸ ਹੈ ਕਿ ਹੱਲੇ ਵੀ ਕੈਨੇਡਾ ਇੱਕ top ਡੈਸਟੀਨੇਸ਼ਨ ਹੈਗਾ ਐਂਡ ਜਿਹੜਾ visa ਸਕਸੈਸ ਰੇਟ ਹੈ ਉਹ ਬਹੁਤ ਵਧੀਆ ਚੱਲ ਰਿਹਾ।
ਬਿਲਕੁਲ ਠੀਕ ਹੈ। ਜਸਮੀਤ ਜੀ, ਇਸ ਤਰ੍ਹਾਂ ਦੇ ਰਿਊਮਰਸ ਬਾਜ਼ਾਰ 'ਚ, ਮਾਰਕੀਟ 'ਚ ਨੇ ਕਿ Refusal ਬਹੁਤ ਆ ਰਹੇ ਨੇ ਜਾਂ ਆਉਣਗੇ, ਇਹਦੇ ਤੇ ਕਿਉਂਕਿ ਤੁਸੀਂ ਤਾਂ ਇੰਨੇ ਜ਼ਿਆਦਾ ਵੀਜ਼ੇ ਹਾਸਲ ਕਰਦੇ
ਤੁਹਾਡੇ ਸਾਹਮਣੇ ਹੀ ਆ, ਸਾਰੇ visa ਪਏ ਹੋਏ ਆ, ਤੁਸੀਂ ਕੀ ਕਹਿੰਦੇ ਦੇਖ ਸਕਦੇ ਹੋ ਕਿ ਅੱਜ ਦੇ ਜਿਹੜੇ ਕੀ ਕਹਿੰਦੇ ਆ ਵੀਜ਼ਾਸ ਇਸ ਵੀਕ ਦੇ ਹੀ ਹੈਗੇ ਆ ਇਹ ਸਾਰੇ। ਸੋ ਸਟੂਡੈਂਟਸ, ਕੀ ਕਹਿੰਦੇ ਆ, visas are coming very very, ਜਿਹਨੂੰ ਕਹਿੰਦੇ ਆ ਕਿ ਸਮੂਥਲੀ, ਹੱਲੇ ਕੋਈ ਵੀ ਇਦਾਂ ਦੀ ਪਰੇਸ਼ਾਨੀ ਵਾਲੀ ਗੱਲ ਨਹੀਂ ਹੈਗੀ ਔਰ ਓਵਰਆਲ 6 ਬੈਂਡ ਤੇ ਵੀਜ਼ਾਸ ਲੱਗ ਕੇ ਆ ਰਹੇ ਨੇ।
ਸੋ ਓਵਰਆਲ 6 ਬੈਂਡ ਤੇ ਵੀ ਵੀਜ਼ੇ ਨੇ ਜਿਹੜੇ ਉਹ ਖੁੱਲ੍ਹ ਕੇ ਲੱਗ ਕੇ ਆ ਰਹੇ ਨੇ। ਸੋ visa Trend ਹਜੇ ਚੱਲ ਰਿਹਾ ਤੇ ਹੁਣ ਪ੍ਰੋਸੈਸਿੰਗ ਟਾਈਮ ਕਿੰਨੇ ਕੁ ਦਿਨ ਚ ਹੈ ਜੇ ਵਿਦਿਆਰਥੀ ਹੁਣ visa ਅਪਲਾਈ ਕਰਦਾ ਹੈ, ਫਾਈਲ ਅਪਲਾਈ ਕਰਦਾ ਹੈ?
30 ਡੇਜ਼ ਦਾ ਪ੍ਰੋਸੈਸਿੰਗ ਟਾਈਮ ਹੈਗਾ। ਜਦੋਂ ਅਸੀਂ ਫਾਈਲ ਲੌਜ ਕਰ ਦਿੰਦੇ ਹਾਂ, ਉਸ ਤੋਂ ਬਾਅਦ 30 ਕੁ ਦਿਨ ਚ, 30 ਵਰਕਿੰਗ ਡੇਜ਼ ਲੈ ਕੇ ਚੱਲੀਏ, 30 ਕੁ ਦਿਨ ਚ ਬੱਚਿਆਂ ਨੂੰ ਆਪਣੇ ਰਿਜ਼ਲਟ ਮਿਲ ਸਕਦੇ ਨੇ।
ਚਲੋ, thank you so much. So seminars ਵੀ ਨੇ ਲੈਂਡਮਾਰਕ immigration ਦੇ, ਇੱਕ ਵਾਰੀ ਸੈਮੀਨਾਰਸ ਦੀ ਜਾਣਕਾਰੀ।
ਸੈਮੀਨਾਰ 16 ਜਨਵਰੀ ਨੂੰ ਮੈਰੀਅਟ ਹੋਟਲ ਚੰਡੀਗੜ੍ਹ 'ਚ ਸਾਡਾ ਸੈਮੀਨਾਰ ਹੈ, ਜਿਸ 'ਚ 35 ਤੋਂ ਵੀ ਵੱਧ ਕਾਲਜ ਰਿਪਰੈਜ਼ੈਂਟੇਟਿਵ ਪਾਰਟਿਸਿਪੇਟ ਕਰਨਗੇ। 17 ਜਨਵਰੀ ਨੂੰ ਰਾਮਾਡਾ ਜਲੰਧਰ ਵਿੱਚ ਸਾਡਾ ਸੈਮੀਨਾਰ ਹੈ ਹੋਟਲ ਰਾਮਾਡਾ 'ਚ। 18 ਜਨਵਰੀ ਨੂੰ ਸਾਡਾ ਸੈਮੀਨਾਰ ਹੋਟਲ ਪਾਰਕ ਪਲਾਜ਼ਾ ਲੁਧਿਆਣੇ ਵਿਖੇ ਹੈਗਾ। ਸੋ ਜ਼ਰੂਰ ਪਹੁੰਚੋ ਔਰ ਆਪਣੇ ਸਾਰੇ ਡਾਊਟਸ ਕਲੀਅਰ ਕਰੋ।
ਚਲੋ, thank you so much sir, thank you so much.
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me.